ਕਰੋ। ਆਪਾਂ ਜਿੰਨੇ ਵੀ ਰੁਝੇਵੇਂ ਸਾਡੇ ਰੋਜ਼ਮਰਾ ਦੇ ਹੁੰਦੇ ਆ, ਉਹਨਾਂ ਨੂੰ ਛੱਡ ਕੇ ਅਗਲੇ 45 ਮਿੰਟ ਦੇ ਲਈ ਸਿਰਫ ਇਸ ਪੁਲਿਸ ਲਾਈਨ ਦੀ ਗਰਾਊਂਡ ਦੇ ਵਿੱਚ ਯੋਗ ਅਭਿਆਸ ਕਰਾਂਗੇ। ਮੈਂ ਮੰਤਰ ਉਚਾਰਨ ਕਰਾਂਗਾ ਔਰ ਉਸ ਤੋਂ ਬਾਅਦ ਉਪਰੰਤ ਆਪਾਂ ਪ੍ਰੈਕਟਿਸ ਕਰਾਂਗੇ ਯੋਗ ਦੇ ਪੋਸਚਰਸ। ਸੰਘਰਸ਼ಧ್ਵੰ ਸੰਵਦಧ್ਵੰ ਸੰ ਵੋ ਮਨਾਂਸੀ ਜਾਨਤਾਂ ਨਾਨਾ ਉਪਾਸਤੇ। ਆਪਾਂ ਪਰਮਾਤਮਾ ਤੋਂ ਪ੍ਰਾਰਥਨਾ ਕਰਕੇ ਕਿ ਸਾਡਾ ਯੋਗ ਅਭਿਆਸ ਸਾਨੂੰ ਸਰੀਰਕ, ਮਾਨਸਿਕ, ਆਤਮਿਕ ਸਿਹਤ ਦੇਵੇ। ਆਪਾਂ ਸਟਾਰਟ ਕਰਾਂਗੇ ਆਪਣਾ ਯੋਗ ਅਭਿਆਸ। ਦੋਵੇਂ ਹੱਥ ਨੀਚੇ ਲੈ ਆਓ, ਅੱਖਾਂ ਖੋਲ੍ਹ ਲਓ, ਆਪਣੇ ਸਥਾਨ ਤੇ ਉੱਠ ਕੇ ਖੜੇ ਹੋ ਜਾਓ। ਸਭ ਤੋਂ ਪਹਿਲਾਂ ਆਪਣੇ ਸੱਜੇ ਪੈਰ ਦੀ ਹੱਥਾਂ ਦੀਆਂ ਹਥੇਲੀਆਂ ਨੂੰ ਉਂਗਲਾਂ ਅੱਗੇ, ਅੰਗੂਠੇ ਪਿੱਛੇ ਆਪਣੀ ਕਮਰ ਦੇ ਉੱਤੇ ਰੱਖ ਲਓ। ਫਿਰ ਇੱਕ ਵਾਰ ਮਹਿਸੂਸ ਕਰੋ ਕਿ ਤੁਹਾਡਾ ਲੋਅਰ ਬਾਡੀ ਪਾਰਟ ਦੇ ਅੱਗੇ ਵਾਲੀ ਮਾਸਪੇਸ਼ੀਆਂ ਦੇ ਵਿੱਚ। ਸਾਹ ਛੱਡਦੇ ਹੋਏ ਬਹੁਤ ਹੌਲੀ ਬਿਨਾਂ ਜਰਕ ਤੋਂ ਅੱਗੇ ਆਓ। ਸੈਂਟਰ ਦੇ ਵਿੱਚ ਆ ਗਈ ਗਰਦਨ ਔਰ ਨੀਚੇ ਆਪਣੀ ਛਾਤੀ ਦੇ ਨਾਲ ਆਪਣੀ ਠੋਡੀ ਨੂੰ ਲਗਾ ਲਓ। ਇੱਕ ਵਾਰ ਫਿਰ ਸਾਹ ਭਰਦੇ ਹੋਏ ਗਰਦਨ ਨੂੰ ਉੱਪਰ ਲੈ ਕੇ ਜਾਓ। ਗਰਦਨ ਦੇ ਮਸਲ ਦੇ ਵਿੱਚ ਸਟ੍ਰੈਚਿੰਗ ਨੂੰ ਫੀਲ ਕਰਦੇ ਹੋਏ ਉੱਪਰ ਦੇਖੋ, ਅੱਖਾਂ ਖੁੱਲੀਆਂ, ਅਸਮਾਨ ਵੱਲ ਦੇਖੋ, ਚਿਹਰੇ ਤੇ ਸਮਾਈਲ। ਸਾਹ ਛੱਡਦੇ ਹੋਏ ਫਿਰ ਸੈਂਟਰ ਦੇ ਵਿੱਚ।
ਹਾਂਜੀ, ਹਾਂਜੀ, ਇੱਕ ਮਿੰਟ ਸਰ। ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮਾੜਾ ਦੇ।
International Yoga Day, sir. We welcome Shri Brahm Shankar Jimpa ji, Honorable Revenue Minister, Punjab, Mr. Jai Kishan Singh Roy ji, Honorable Deputy Speaker, Punjab Vidhan Sabha, Dr. Rajkumar. ਕਿ ਯੋਗਾ ਦੀ ਉਤਪਤੀ ਬਾਰੇ ਵੱਖ-ਵੱਖ ਵਿਦਵਾਨਾਂ ਨੇ ਵੱਖ-ਵੱਖ ਵਿਚਾਰ ਪ੍ਰਗਟ ਕੀਤੇ ਹਨ। ਕੁਝ ਵਿਦਵਾਨ ਕਹਿੰਦੇ ਹਨ ਕਿ ਇਹ 500 BC ਪੁਰਾਣਾ ਹੈ। ਹਾਲਾਂਕਿ ਇਤਿਹਾਸ ਦੇ ਪੰਨੇ ਪਲਟਣ ਤੋਂ ਇਹ ਪਤਾ ਲੱਗਦਾ ਹੈ ਕਿ ਸਿੰਧੂ ਘਾਟੀ ਦੀ ਸਭਿਅਤਾ ਤੋਂ ਮਿਲੀ
ਕਹਿੰਦਾ ਜੀ, ਤੁਸੀਂ ਦੇਖੋ, ਜਿਹੜਾ ਹੁਸ਼ਿਆਰਪੁਰ ਹੈ, ਪਹਿਲੇ ਨੰਬਰ ਤੇ ਹੈ ਪੰਜਾਬ 'ਚ। ਸਭ ਤੋਂ ਜ਼ਿਆਦਾ ਜਿਹੜੀ ਅਪਟੇਕ ਇੱਥੇ ਹੈ ਔਰ ਸਾਡਾ ਬਹੁਤ ਅੱਛਾ ਚੱਲ ਰਿਹਾ ਹੈਗਾ। ਸੋ ਮੈਂ ਹੁਸ਼ਿਆਰਪੁਰ ਵਾਲਿਆਂ ਨੂੰ ਵੀ ਵਧਾਈ ਦਿੰਦਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸੀਐਮ ਦੀ ਯੋਗਸ਼ਾਲਾ, ਬਹੁਤ ਸਾਡਾ ਇਹ ਸੁਪਰ ਹਿੱਟ ਪ੍ਰੋਗਰਾਮ ਰਿਹਾ।
ਬਹੁਤ ਜ਼ਿਆਦਾ ਇਹਦਾ ਲੋਕਾਂ ਨੂੰ ਬੈਨੀਫਿਟ ਵੀ ਹੋ ਰਿਹਾ ਔਰ ਲੋਕ ਇਹਨੂੰ ਐਪਰੀਸ਼ੀਏਟ ਵੀ ਕਰ ਰਹੇ ਆ। ਸਾਰੇ ਜਿੰਨੇ ਸਾਡੇ ਡਿਸਟ੍ਰਿਕਟ ਹੈੱਡਕੁਆਟਰ ਹੈ ਔਰ ਜਿਹੜੀਆਂ ਮੇਜਰ ਸਿਟੀਜ਼ ਹੈ, ਸਾਰੇ ਬਲਾਕਾਂ ਤੱਕ ਅਸੀਂ ਪਹੁੰਚ ਗਏ ਆ। ਆਉਣ ਵਾਲੇ ਦਿਨਾਂ ਤੱਕ ਅਸੀਂ ਹਰ ਪਿੰਡ ਦੇ ਵਿੱਚ ਜਿੰਨੇ ਵੀ ਸਾਡੇ ਹੈਗੇ ਨਾ ਜੀ, ਜਿਹੜੇ CHOs ਹੈਗੇ ਆ, community health officers, health and wellness centre ਹੈ, ਉਹਨਾਂ ਸਾਰਿਆਂ ਦੇ ਵਿੱਚ, ਸਕੂਲਾਂ ਦੇ ਵਿੱਚ ਜਿਹੜੇ ਬੱਚੇ ਆ, ਸਕੂਲਾਂ ਵਾਸਤੇ ਬਹੁਤ ਜ਼ਰੂਰੀ ਹੈ ਜੀ ਇਹ।
I thanks everybody. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਇਸ ਓਕੇਸ਼ਨ ਨੂੰ।
ਤੇ ਉਹ ਅਸੀਂ ਸਾਰੇ ਸਕੂਲਾਂ ਦੇ ਵਿੱਚ ਵੀ ਸ਼ੁਰੂ ਕਰਨ ਜਾ ਰਹੇ ਹਾਂ ਔਰ ਸਾਰੇ ਪਿੰਡਾਂ ਦੇ ਵਿੱਚ ਵੀ, ਸਾਰੇ ਮੁਹੱਲਿਆਂ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਜਿੰਨਾ ਲੋਕਾਂ ਦਾ ਹੈਲਦੀ ਲਾਈਫ ਸਟਾਈਲ ਹੋਏਗਾ, ਉਨੀਆਂ ਬਿਮਾਰੀਆਂ ਘੱਟ ਹੋਣਗੀਆਂ। ਸੋ ਬਿਮਾਰੀ ਦੀ ਜਿਹੜੀ ਡਾਕਟਰ ਨੇ ਚਾਰ ਕੰਮ ਕਰਨੇ ਹੁੰਦੇ ਆ, ਆਪਾਂ ਕਿਊਰੇਟਿਵ ਸਰਵਿਸਿਜ਼ ਦਾ ਦੇਖਦੇ ਹਾਂ। ਆਪਾਂ ਥੋੜਾ ਮੋਟਾ ਆਪਾਂ ਨੂੰ ਰੀਹੈਬਿਲਿਟੇਸ਼ਨ ਦਾ ਹੁੰਦਾ ਕਿ ਫਿਜ਼ੀਓਥੈਰੇਪੀ ਦਾ ਹੁੰਦਾ, ਪਰ ਜਿਹੜੀ prevention of disease and promotion of health ਹੈ, ਇਹ ਪਹਿਲਾਂ ਹੈਲਥ ਡਿਪਾਰਟਮੈਂਟ ਕੰਮ ਨਹੀਂ ਕਰਦਾ ਸੀਗਾ। ਸਾਡੇ CM ਸਾਹਿਬ ਨੇ ਔਰ ਅਰਵਿੰਦ ਕੇਜਰੀਵਾਲ ਜੀ ਦਾ ਕਨਸੈਪਟ ਸੀ ਜੋ ਉਹਨਾਂ ਨੇ ਦਿੱਲੀ ਤੋਂ ਸ਼ੁਰੂ ਕੀਤਾ ਸੀਗਾ ਕਿ ਸਾਰਿਆਂ ਨੂੰ ਯੋਗ ਕਰਨਾ ਚਾਹੀਦਾ। ਉਹਨਾਂ ਨੇ ਦਿੱਲੀ 'ਚ ਇੰਟਰੋਡਿਊਸ ਕੀਤਾ, ਉੱਥੇ ਅਨਫੋਰਚੂਨੇਟਲੀ LG ਸਾਹਿਬ ਨੇ ਬੰਦ ਕਰਾ ਦਿੱਤਾ ਸੀ। ਸੋ ਉਹਨਾਂ ਨੇ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਜਿੱਥੇ ਵੱਧ ਫੁੱਲ ਰਿਹਾ ਔਰ ਮੈਨੂੰ ਖੁਸ਼ੀ ਆ ਕਿ ਉਹਨਾਂ ਦਾ ਜਿਹੜਾ ਇਹ ਪ੍ਰੋਜੈਕਟ ਹੈ, ਇਹ ਬਹੁਤ ਅੱਛੀ ਪ੍ਰੋਗਰੈਸ ਕਰ ਰਿਹਾ ਪੰਜਾਬ ਦੇ ਵਿੱਚ ਔਰ ਬਹੁਤ ਜਲਦੀ ਜਿਹੜਾ ਹੈਗਾ ਤੁਹਾਡੇ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਡਾਇਲਸਿਸ ਸੈਂਟਰ ਭਰੇ ਪਏ ਆ, ਲੋਕਾਂ ਨੂੰ ਸਟ੍ਰੋਕ ਹੋ ਰਿਹਾ, ਹਾਰਟ ਅਟੈਕ ਹੋ ਰਹੇ ਆ, ਉਹ ਘਟ ਜਾਣਗੇ। ਖਤਮ ਨਹੀਂ ਹੁੰਦੀ ਕੋਈ ਬਿਮਾਰੀ, ਬਟ ਘਟ ਜਾਣਗੇ ਉਹਦੇ ਨਾਲ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ, ਇਹਦੇ ਬਾਰੇ ਕੀ ਕਹਿਣਾ?
ਰੱਬ ਦਾ ਸ਼ੁਕਰਾਨਾ ਕਰਦੇ ਹਾਂ ਜੀ। ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਬਹੁਤ ਵਧੀਆ ਫੈਸਲਾ, ਉਹਨਾਂ ਨੂੰ ਇਨਸਾਫ ਮਿਲਿਆ ਹੈਗਾ। ਅਸੀਂ ਜਿਹੜਾ ਸਤਿਅਮੇਵ ਜਯਤੇ ਔਰ ਰੱਬ ਦਾ ਸ਼ੁਕਰਾਨਾ ਕਰਦੇ ਹਾਂ ਜੀ। ਅਸੀਂ ਅਰਦਾਸਾਂ ਕਰਦੇ ਸੀਗੇ, ਮਿਲੀਅਨਸ ਆਫ ਪ੍ਰੇਅਰਸ ਆਨਸਰਡ ਜੀ। ਲੋਕਾਂ ਨੇ, ਕਰੋੜਾਂ ਲੋਕ ਅਰਦਾਸ ਕਰਦੇ ਸੀ ਰੋਜ਼ ਸਵੇਰੇ ਉੱਠ ਕੇ, ਸ਼ਾਮ ਨੂੰ ਗੁਰਦੁਆਰੇ ਜਾਂਦੇ ਸੀ, ਮੰਦਰ ਜਾਂਦੇ ਸੀ, ਮਸਜਿਦ ਜਾਂਦੇ ਸੀ। ਸਾਰੇ ਧਰਮਾਂ ਦੇ ਸਾਰੇ ਲੋਕ ਜਿਹੜੇ ਉਹਨਾਂ ਤੋਂ, ਖਾਸ ਕਰਕੇ ਜਿਹੜਾ ਯੂਥ ਹੈ, ਜਿਵੇਂ ਤੁਸੀਂ ਦੇਖਦੇ ਹੋ ਪੇਪਰ ਲੀਕ ਹੋ ਰਹੇ ਆ, ਅਰਵਿੰਦ ਕੇਜਰੀਵਾਲ ਜੀ ਨੇ ਇਹੋ ਜਿਹਾ ਸਿਸਟਮ ਦਿੱਤਾ ਕਿ ਉਹਨਾਂ ਨੇ ਕਿਹਾ ਵੀ ਜਿਹੜੀ ਤੁਹਾਡੀ ਰਾਜਨੀਤੀ ਹੈ ਨਾ, ਉਹਦੇ ਤੁਸੀਂ ਗੱਲ ਕਰੋ ਸਿਹਤ ਦੀ, ਸਿੱਖਿਆ ਦੀ, ਰੁਜ਼ਗਾਰ ਦੀ। ਇੱਕ ਨਰੋਈ ਕਿਸਮ ਦੀ ਰਾਜਨੀਤੀ ਦਿੱਤੀ ਹੈ ਉਹਨਾਂ ਨੇ। ਸੋ ਮੈਂ ਉਹਨਾਂ ਦਾ ਸਵਾਗਤ ਕਰਦਾ ਜੀ। ਉਹਨਾਂ ਨੂੰ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਇਸੇ ਤਰ੍ਹਾਂ ਦੇਸ਼ ਦੀ ਸੇਵਾ ਕਰਦੇ ਰਹਿਣ। ਇੱਕ ਐਗਜ਼ੈਂਪਲਰੀ ਫਾਈਟ ਉਹਨਾਂ ਨੇ ਪੁੱਟ ਅਪ ਕੀਤੀ ਹੈ ਜੀ, ਜਿਹਦੀ ਕਿ ਕੋਈ ਮਿਸਾਲ ਕੰਟੈਂਪਰੇਰੀ। ਪਹਿਲਾਂ ਬਹੁਤ ਦੇ ਲੋਕਾਂ ਨੇ ਸੈਕਰੀਫਾਈਸ ਆਜ਼ਾਦੀ ਵਾਸਤੇ ਬਹੁਤ ਕੀਤੀਆਂ ਸੀ, ਬਟ ਆਜ਼ਾਦੀ ਤੋਂ ਬਾਅਦ ਜੇ ਕਿਸੇ ਪੋਲੀਟੀਸ਼ੀਅਨ ਨੇ, ਮੈਂ ਕਹੂੰਗਾ ਕਿ ਜੇ ਕਿਸੇ ਨੇ ਫਾਈਟ ਦਿੱਤੀ ਹੈ ਔਰ ਉਹਨਾਂ ਨੂੰ ਵਾਹਿਗੁਰੂ ਦੀ ਕਿਰਪਾ ਹੋਈ ਉਹਨਾਂ ਦੇ ਉੱਤੇ, ਤੇ ਮੈਂ ਬਹੁਤ ਬਹੁਤ ਅਸੀਂ ਖੁਸ਼ ਹਾਂ ਜੀ ਸਾਰੇ ਜਣੇ ਔਰ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਤਾਂ ਕਿ ਉਹ ਸਮਾਜ ਦੀ ਸੇਵਾ ਕਰ ਸਕਣ।
ਠੀਕ ਹੈ।